ਕੱਲੇ Holland ਹੀ ਦੀਂਦੇ ਆ, ਇੱਧਰ ਵੀ ਝਾਕਾਂ ਦੂਰ।
ਇੱਕ ਸੌ ਇੱਕ tractor ਡਿਲੀਵਰ ਕਰਤਾ ਚੋਬਰ ਨੇ, ਕਹਿੰਦੇ ਬਾਈ ਸੱਤ ਮਹੀਨਿਆਂ 'ਚ।
ਤੇ ਇੱਕੀ tractor ਬ੍ਰੈਂਡ ਨਿਊ ਡਿਲੀਵਰ ਹੋ ਰਹੇ ਨੇ ਅੱਜ। ਤਾਂ ਤਿੰਨ ਲੱਖ ਪੰਤਾਲੀ ਹਜ਼ਾਰ ਦਾ ਸਟਰਾ ਰੀਪਰ ਆ ਤੇ ਵੀਹ ਹਜ਼ਾਰ ਦਾ ਡਿਸਕਾਊਂਟ ਮਿਲ ਜੂਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel Prince Hirke Wala. ਅੱਜ ਆਪਾਂ ਪਹੁੰਚੇ ਸੀ Jhunir SATGUR Automobile New Holland ਦੀ ਡੀਲਰਸ਼ਿਪ ਤੇ। ਤੇ ਅੱਜ ਇੱਕ ਬਹੁਤ ਹੀ ਖਾਸ ਮੌਕਾ ਖਾਸ ਮੌਕਾ ਇਹ ਹੈ ਕਿ ਅੱਜ ਇੱਕੀ ਟਰੈਕਟਰਾਂ ਦੀ ਡਿਲੀਵਰੀ ਹੋਣੀ ਆ। ਇੱਕੀ ਦੇ ਇੱਕੀ ਵਿਕੇ ਹੋਏ ਨੇ tractor ਜਿਹੜੇ ਅੱਜ ਨੇ। ਤੇ ਉਸ ਤੋਂ ਪਹਿਲਾਂ ਇੱਕ ਹੋਰ ਗੱਲ ਦੱਸ, ਜਿਹੜਾ ਕਾਫਲਾ ਹੋਊਗਾ ਨਾ ਅੱਜ ਇੱਥੋਂ ਤੁਰੂਗਾ ਕਾਫਲਾ ਟਰੈਕਟਰਾਂ ਦਾ, ਉਹ ਤੁਰੂ ਚਾਲੀ ਤੋਂ ਪੰਤਾਲੀ ਟਰੈਕਟਰਾਂ। ਤੁਸੀਂ ਹਿਸਾਬ ਲਾ ਲਓ tractor ਖੜਾਉਣ ਨੂੰ ਥਾਂ ਨਹੀਂ ਰਹੀ ਉਰੇ, ਇੰਨੇ tractor ਡਿਲੀਵਰ ਹੋ ਰਹੇ ਨੇ new holland, ਉਹ ਵੀ SATGUR Automobile Jhunir ਡੀਲਰਸ਼ਿਪ ਤੋਂ। ਹੁਣ ਤੁਸੀਂ ਖੁਦ ਹਿਸਾਬ ਲਾਓ new holland ਦੀ ਡਿਮਾਂਡ ਕਿੰਨੀ ਕੁ ਵੱਧ ਰਹੀ ਹੈਗੀ, ਹਨਾ। ਪਹਿਲਾਂ ਬੁਕਿੰਗ ਤੇ ਮਿਲਦੇ ਹੁੰਦੇ ਸੀ, ਕੁਛ ਟਾਈਮ ਨੂੰ ਮੈਨੂੰ ਲੱਗਦਾ ਇਹ ਬਲੈਕ ਤੇ ਵੀ ਮਿਲਣ ਲੱਗ ਜਾਣਗੇ, ਜਿਹੜੇ ਹਿਸਾਬ ਨਾਲ ਇਹਨਾਂ ਦੀ ਡੀਲਰਸ਼ਿਪ ਤੇ ਇਕੱਠ ਦਿਖ ਰਿਹਾ ਹੈਗਾ ਮੈਨੂੰ। ਇਹਦੇ ਵਿੱਚ ਜ਼ਿਆਦਾਤਰ new holland ਸਪੈਸ਼ਲ ਐਡੀਸ਼ਨ ਤੇ ਸੁਪਰ ਨੇ। ਤੇ ਮੈਂ ਤੁਹਾਨੂੰ ਅੰਦਰ ਵੀ ਦਿਖਾਉਣਾ ਜਿਹੜਾ ਇਕੱਠ ਆ ਟਰੈਕਟਰਾਂ ਦਾ, ਇਹ ਨਹੀਂ ਹੈਗਾ ਇਕੱਲਾ ਕਿ ਬਾਹਰ ਇੰਨੇ ਕੁ tractor ਖੜੇ ਨੇ ਤਾਂ ਤੁਹਾਨੂੰ ਇਕੱਠ ਦਿਖਾ ਦਾਂਗੇ। ਅੱਗੇ ਜਾ ਕੇ ਦਿਖਾਉਣਾ ਤੁਹਾਨੂੰ ਮੈਂ ਸਾਰਿਆਂ ਨੂੰ। ਤੇ ਇੱਕ ਇੱਧਰ ਤੁਸੀਂ ਆਹ ਵੀ tractor ਦੇਖ ਸਕਦੇ ਹੋ। ਇਹ tractor ਦੀ ਆਪਾਂ ਅੱਡ ਵੀਡੀਓ ਬਣਾਵਾਂਗੇ, ਵਿਸ਼ੇਸ਼ਤਾਵਾਂ। ਟੀ ਸੈਵਨ ਦੋ ਸੌ ਦਸ, ਦੋ ਸੌ ਦਸ ਹਾਰਸ ਪਾਵਰ ਦਾ tractor ਹੈ ਇਹ। ਤੇ ਅੰਦਰ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਹੋਇਆ ਇਹਨਾਂ ਨੇ। ਹੁਣ ਤੁਸੀਂ ਇੱਥੋਂ ਹੀ ਗਿਣਨ ਲੱਗ ਸਕਦੇ ਹੋ tractor, ਜੇ ਗਿਣਨੇ ਵੀ ਚਾਹਣ ਤੁਸੀਂ ਵੀਡੀਓ ਦੇ ਵਿੱਚ ਗਿਣ ਸਕਦੇ ਹੋਗੇ, ਮੈਂ ਇੱਥੋਂ ਤਾਂ ਨਹੀਂ ਗਿਣੇ ਜਾਂਦੇ ਗੇ ਇੰਨੇ, ਠੀਕ ਹੈ। ਮੈਂ ਇੱਕ ਵਾਰੀ ਗਿਣ ਚੁੱਕਿਆ ਹੈਗਾ। ਕਾਫਲਾ ਚਾਲੀ ਤੋਂ ਪੰਤਾਲੀ ਟਰੈਕਟਰਾਂ ਦਾ ਤੇ ਇੱਕੀ tractor ਬ੍ਰੈਂਡ ਨਿਊ ਡਿਲੀਵਰ ਹੋ ਰਹੇ ਨੇ ਅੱਜ। ਤੁਸੀਂ ਦੇਖ ਸਕਦੇ ਹੋ tractor ਖੜਾਉਣ ਨੂੰ ਮੈਨੂੰ ਨਹੀਂ ਲੱਗਦਾ ਕਿਤੇ ਥਾਂ ਹੈਗੀ ਹੈਗੀ ਉਰੇ, tractor ਤੇ tractor ਚੜਿਆ ਪਿਆ ਐਂ ਕਹਿ ਸਕਦੇ ਹਾਂ। ਬਾਕੀ ਇਹਨਾਂ ਦਾ ਇੱਕ ਜਿਹੜੀ ਮੇਨ ਗੱਲ ਆ ਨਾ, jagga boss ਦਾ ਬਹੁਤ ਵੱਡਾ ਹੱਥ ਹੈ ਇਹਦੇ ਵਿੱਚ tractor ਸੇਲ ਹੋਣ ਦੇ ਵਿੱਚ new holland ਹੈ। ਬਾਕੀ ਦੇਖ ਹੀ ਸਕਦੇ ਹੋ ਤੁਸੀਂ tractor, ਮੈਂ ਅੱਗੇ ਪਿੱਛੇ ਜਾ ਕੇ ਤੁਹਾਨੂੰ ਸਾਰੇ ਦਿਖਾਉਣਾ ਜਿੱਥੋਂ ਇੱਥੋਂ ਦੀ ਦਿਖਾਏ ਗਏ।
ਹੁਣ ਤੜਕੇ ਤਾਂ ਵਾਲੇ ਆਏ ਨੇ ਆ, ਅਸੀਂ ਤੜਕੇ ਤਾਂ ਆ ਕੇ ਲਾਏ ਨੇ।
ਸਾਰਿਆਂ ਤੇ ਤੁਹਾਨੂੰ ਲਿਖਿਆ ਵੀ ਆ ਕਿਹਦਾ ਕਿੱਥੇ ਆ, ਜੱਗਾ ਜਟਾਣਾ, ਦੇਖ ਲਓ ਸਾਰੇ ਨਵੇਂ ਆ। ਇੱਕ ਹਰਾਣਾ ਸੀ ਆਰ ਡੀ ਏ ਹੈਗਾ ਪੰਜਾਬੀ ਵਿੱਚ, ਤੇ ਇਸ ਮਤਲਬ ਸਭ ਵਿਕ ਰਹੇ ਨੇ ਯਾਰ। ਮੈਂ ਖੁਦ ਹੈਰਾਨ ਆ ਇੰਨੇ ਟਰੈਕਟਰਾਂ ਦੀ ਡਿਲੀਵਰੀ ਦੇਖ ਕੇ। ਵਿੱਚ ਬਾਈ ਹੋਰੀ ਕੁਛ ਤਿਆਰ ਕਰਾ ਕੇ ਪਹਿਲੀ ਖੜਾ ਕੇ ਕਿ ਠੀਕ ਆ ਉਹਦੀ ਲੈ ਕੇ ਜਾਵਾਂਗੇ ਅਸੀਂ। ਤੇ ਕਈਆਂ ਨੂੰ ਸ਼ੌਂਕ ਹੁੰਦਾ ਨਾ ਕਿ ਘਰੇ ਡੈਕ ਦੇ ਬੈਂਪਰਾਂ ਸਮੇਤ ਹੀ ਲੈ ਕੇ ਜਾਣਾ, ਉਹ ਬਾਈ ਹੋਰਾਂ ਨੇ ਵੀ ਆਪਦਾ ਸ਼ੌਂਕ ਇੱਥੇ ਹੀ ਪੂਰਾ ਕੀਤਾ ਗਾ। ਜਿਵੇਂ ਸਾਰੇ ਘੋੜਾ ਬੈਂਪਰ ਲੱਗੇ ਹੋਏ ਨੇ ਚੰਗੇ।
ਬਾਕੀ ਇੱਕ ਲੁੱਕ ਅੱਡ ਹੀ ਹੁੰਦੀ ਇਹਨਾਂ ਦੀ, ਪੂਰੇ ਸੋਹਣੇ ਲੱਗਦੇ ਆ tractor ਖੜੇ ਵੀ ਨੀਲੇ ਨੀਲੇ ਹਨਾ। ਸਤਿਗੁਰ ਆਟੋਮੋਬਾਈਲ ਹੈ ਝੁਨੀਰ ਦੇ ਵਿੱਚ ਹੀ ਇਹ ਰਿਕਾਰਡ ਕਾਇਮ ਹੁੰਦੇ ਹਨਾ। ਤੇ ਬਾਕੀ ਤੁਹਾਨੂੰ ਨੰਬਰ ਵੀਡੀਓ 'ਚ ਚੱਲੀ ਜਾਂਦਾ ਹੋਊਗਾ ਇਹਨਾਂ ਦਾ, ਜੱਗੀ ਬਾਈ ਦਾ। ਤੇ ਬਾਕੀ ਤੁਸੀਂ ਦੱਸਿਓ ਨਾ ਇਹਨਾਂ ਦਾ ਮੇਨ ਗੱਲ ਕੀ ਹੈਗੀ। ਬਾਕੀ ਤੁਹਾਨੂੰ tractor ਦਾ ਆਪਾਂ ਰਿਵਿਊ ਵੀ ਕਰਾਂਗੇ ਐਂਡ ਤੇ। ਜਿਹੜਾ ਬਾਹਰ ਆਪਾਂ ਵੱਡਾ ਖੜਾ ਗਾ ਟੀ ਡੀ ਦੋ ਸੌ ਦਸ ਐਚ ਪੀ ਦਾ, ਬਹੁਤ ਸੋਹਣੀ ਗੱਲ ਹੈਗੀ ਕਿ ਇੰਨੇ tractor ਸੇਲ ਕਰਨੇ ਵਧੀਆ ਹੈਗਾ। ਚਲੋ ਹਨਾ, ਪਰਮਾਤਮਾ ਬਰਕਤ ਦੇਵੇ। ਉਦੋਂ ਵੱਡੀ ਇਹ ਗੱਲ ਹੈਗੀ ਕਿ ਜਦੋਂ ਵਿਕਣ ਲੱਗ ਜਾਂਦੇ ਨੇ ਆਪਾਂ ਨੂੰ ਸਰਵਿਸ ਦੀ ਕੰਪਲੇਂਟ ਆਉਂਦੀ ਆ, ਉਹ ਸਰਵਿਸ ਦੀ ਕੰਪਲੇਂਟ ਇੱਥੇ ਆਪਾਂ ਨੂੰ ਨਹੀਂ ਆਉਂਦੀ। ਤਾਂ ਹੀ ਜੇ ਇੰਨੇ ਵਿਕਦੇ ਆ ਕਿਸੇ ਗੱਲ ਕਰਕੇ ਹੀ ਵਿਕਦੇ ਆ, ਹਰ ਇੱਕ ਦੇ ਨਹੀਂ ਵਿਕਦੇ ਇੰਨੇ। ਬਾਕੀ ਇੱਧਰ ਵੀ ਖੜ੍ਹੇ ਨੇ, ਜਿੱਥੇ ਇੱਥੇ ਖੜਾਉਣ ਨੂੰ ਥਾਂ ਮਿਲਿਆ ਉੱਥੇ ਉੱਥੇ ਖੜ੍ਹੇ ਨੇ tractor, ਤੁਸੀਂ ਹਿਸਾਬ ਲਾ ਲਓ ਆਪ। ਬਾਕੀ ਹੈ ਨਾ ਟਰੈਕਟਰਾਂ ਦਾ ਮੈਂ ਤੁਹਾਨੂੰ ਦੱਸ ਹੀ ਦਿੱਤਾ, ਜੇ ਕੋਈ ਵੀ ਇਹਨਾਂ 'ਚੋਂ ਵੀ ਇੰਪਲੀਮੈਂਟ ਲੈਣਾ, ਜਿਵੇਂ ਜਸਵੰਤ ਦੇ ਇਹਨਾਂ ਕੋਲ ਡੀਲਰਸ਼ਿਪ ਆ, ਮਾਸ਼ੀਓ ਦੀ ਵੀ ਡੀਲਰਸ਼ਿਪ ਹੈਗੀ ਹੈਗੀ, ਅਤੇ ਇਹਨਾਂ ਦੇ ਵੀ ਆਪਾਂ ਨੂੰ ਵਧੀਆ ਤੋਂ ਵਧੀਆ ਡਿਸਕਾਊਂਟ ਮਿਲਣਗੇ। ਜੇ ਉੱਨੀ ਤਰੀਕ ਦੇ ਵਿੱਚ ਲੈਂਦੇ ਹੋ ਤਾਂ ਤਿੰਨ ਲੱਖ ਪੰਤਾਲੀ ਹਜ਼ਾਰ ਦਾ ਸਟਰਾ ਰੀਪਰ ਆ ਅਤੇ ਵੀਹ ਕੁ ਹਜ਼ਾਰ ਦਾ ਡਿਸਕਾਊਂਟ ਮਿਲ ਜੂਗਾ। ਹਰ ਇੱਕ ਇੱਥੇ ਇੰਪਲੀਮੈਂਟ ਜਿਹੜੇ ਸੇਲ ਵਾਸਤੇ ਹੈਗੇ ਨੇ, ਸਾਰਿਆਂ 'ਤੇ ਹੀ ਤੁਹਾਨੂੰ ਡਿਸਕਾਊਂਟ ਮਿਲੂਗਾ। ਮਿਲੂਗਾ ਕਿੱਥੇ? SATGUR Automobile Jhunir ਦੇ ਵਿੱਚ ਹੈ ਨਾ। ਜਿਵੇਂ ਆਹ ਮਾਸ਼ੀਓ ਦਾ ਇਹਨਾਂ ਦਾ ਹੈਗਾ ਨਾ, ਅਤੇ ਰੇਹ ਖਲਿਆਰਨ ਵਾਲਾ ਸੰਦ ਜਿਹਾ ਆ ਗਿਆ, ਉਧਰ ਸੁਪਰ ਸੀਡਰ ਆ ਗਿਆ, ਰੂਟਾਵੇਟਰ ਆ ਗਿਆ ਅਤੇ ਰੈਕ ਆ ਗਿਆ। ਹਰੇਕ 'ਤੇ ਤੁਹਾਨੂੰ ਡਿਸਕਾਊਂਟ ਯਾਰ ਮਿਲੂਗਾ। ਉੱਨੀ ਤਰੀਕ ਨੂੰ ਤਾਂ ਇਹਦੇ ਵੀਹ ਹਜ਼ਾਰ ਡਿਸਕਾਊਂਟ ਆ, ਉੱਨੀ ਜਨਵਰੀ ਦੋ ਹਜ਼ਾਰ ਛੱਬੀ। ਪਰ ਜਦੋਂ ਤੁਸੀਂ ਵੀਡੀਓ ਨੂੰ ਸ਼ੇਅਰ ਕਰਕੇ ਆਉਂਗੇ, ਇੱਕ ਵਾਰੀ ਜੱਗੀ ਬਾਈ ਨੂੰ ਆ ਕੇ ਆਖੋਗੇ ਕਿ ਅਸੀਂ ਵੀਡੀਓ ਦੇਖੀ ਹੈ, ਸਾਨੂੰ ਡਿਸਕਾਊਂਟ ਚਾਹੀਦਾ ਕੁਛ ਨਾ ਕੁਛ, ਉੱਨੀ ਤਰੀਕ ਤੋਂ ਬਾਅਦ ਵੀ ਤੁਹਾਨੂੰ ਕੁਛ ਨਾ ਕੁਛ ਡਿਸਕਾਊਂਟ ਜ਼ਰੂਰ ਮਿਲੂਗਾ ਹੈ ਨਾ, ਕਿਉਂਕਿ ਤੁਹਾਡਾ ਹੀ ਫਾਇਦਾ ਹੈਗਾ। ਜੇ ਤੁਸੀਂ ਵੀਡੀਓ ਦੇਖ ਕੇ ਆਉਣੇ ਹੋਗੇ, ਕਿੱਥੇ ਤੁਹਾਨੂੰ ਕੋਈ ਡਿਸਕਾਊਂਟ ਨਹੀਂ ਮਿਲਣਾ, ਕਿੱਥੇ ਤੁਸੀਂ ਜ਼ਬਾਨ 'ਚ ਇੱਦਾਂ ਹੀ ਕਹਿਣਾ ਅਸੀਂ ਵੀਡੀਓ ਦੇਖ ਕੇ ਆਏ ਹਾਂ, ਤਾਂ ਤੁਹਾਨੂੰ ਡਿਸਕਾਊਂਟ ਮਿਲ ਜੂਗਾ। ਬਾਕੀ ਅੱਗੇ ਵੀ ਤੁਹਾਨੂੰ ਡਿਲੀਵਰੀ ਹੋਊਗੀ ਜਦੋਂ ਇੱਕੀ ਟਰੈਕਟਰਾਂ ਦੀ ਅਤੇ ਚਾਲੀ ਤੋਂ ਪੰਤਾਲੀ ਟਰੈਕਟਰਾਂ ਦਾ ਕਾਫਲਾ ਨਿਕਲੂਗਾ, ਤੁਹਾਨੂੰ ਸਾਰਾ ਦਿਖਾਵਾਂਗੇ ਅਸੀਂ, ਤੁਸੀਂ ਖੁਦ ਹੈਰਾਨ ਰਹੋਗੇ ਇਹ ਕੀ ਸਿਸਟਮ ਹੋ ਰਿਹਾ ਹੈਗਾ। ਲਓ ਵੀ ਮਿੱਤਰੋ, ਇੱਥੇ ਰੋਡ ਸ਼ੋਅ ਕੱਢਿਆ ਜਾਊ। ਇੱਕੀ ਨਵੇਂ ਟਰੈਕਟਰਾਂ ਦੀ ਡਿਲੀਵਰੀ ਕੀਤੀ ਆ ਤੇ ਵੀਹ ਪੁਰਾਣੇ ਆਪਣੇ ਵੀਰਾਂ ਨੇ ਲਿਆਂਦੇ ਹੈਗੇ। ਟੋਟਲ ਚਾਲੀ ਪੰਤਾਲੀ ਟਰੈਕਟਰਾਂ ਵਾਲਾ ਰੋਡ ਸ਼ੋਅ ਕੱਢਿਆ ਜਾਊਗਾ ਇੱਥੇ।
ਕਰੋ ਚੈੱਕ ਮਿੱਤਰੋ, ਕਹਿੰਦੇ ਮੁੰਡਾ ਪਾਵਰ ਚ ਰਹਿੰਦਾ ਮੂਸੇ ਵਾਲੇ ਦੀ ਤਰ੍ਹਾਂ। ਉਧਰੋਂ ਕਹਿੰਦੇ ਮੂਸੇ ਵਾਲੇ ਨੇ ਅੱਤ ਕਰਵਾਈ ਸੀ, ਇਧਰੋਂ ਕਹਿੰਦੇ ਅੱਜ ਜੱਗੀ ਮਾਨ ਨੇ ਸਿਰਾ ਲਾਤਾ ਬਈ। ਇੱਕ ਸੌ ਇੱਕ tractor ਡਿਲੀਵਰ ਕਰਤਾ ਚੋਬਰ ਨੇ ਕਹਿੰਦੇ ਬਾਈ ਸੱਤ ਮਹੀਨਿਆਂ ਚ, ਤੇ ਇੱਕੀ tractor ਕਰਤੇ ਬਾਈ ਉੱਨੀ ਤਰੀਕ ਨੂੰ ਡਿਲੀਵਰ। ਸਾਰਾ ਬਲੌਗ ਦੇਖ ਕੇ।
ਕੀ ਖਿਆਲ ਆ ਮਿੱਤਰੋ, ਕੋਈ ਆਉਂਦਾ ਮਨ ਚ ਵਿਚਾਰ? ਕੱਲੇ ਹਾਲੈਂਡ ਹੀ ਦੀਂਦੇ ਆ, ਇੱਧਰ ਵੀ ਝਾਕਾਂ ਦੂਰ ਆ। ਜੇ ਇੱਧਰ ਦੇਖਾਂ ਤਾਂ ਵੀ ਹਾਲੈਂਡ ਆ। ਪਕਾਰੇ ਮਰਵਾਉਂਦੇ ਆ ਮੁੰਡੇ।